ਅੱਜ ਜੀਵਨਵਾਲ ਬੱਬਰੀ ਦਾ ਪੁਲ ਵਾ ਪੁਲ ਦੇ ਉੱਤੇ ਇਹ ਟਰੱਕ ਲੋਤਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉੱਤੇ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਵਾਲੇ ਖਲੋਤੇ ਇੱਥੇ ਤੇ ਸੀਲ ਬੋਡੀ ਲੈ ਗਏ ਆ ਬਾਡੀ ਲੈ ਗਿਆ ਸਿਰ ਹਸਪਤਲ ਲੱਗੇ ਆ ਤਿੰਨ ਕੋਈ ਦੀ ਗੱਲ ਐ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਹੀ ਤਿੰਨ ਹੋਈ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੌਕੇ ਤੇ ਆਏ ਆ ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਹੈ ਰੇਤ ਵਾਲੀ ਉਹਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਰਹੀ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵੇਖੇ ਪਹੁੰਚਾਇਆ ਹੈ